ਮੇਰੇ ਸਾਰੇ ਡਿਪਾਰਟਮੈਂਟ ਦੇ ਆਫੀਸਰ ਸਾਹਿਬਾਨ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਪੰਜਾਬ ਦਾ 2024-25 ਦਾ ਬਜਟ ਤਿਆਰ ਕੀਤਾ, ਮੈਂ ਸਭ ਤੋਂ ਪਹਿਲਾਂ ਸਾਰੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹਾਂਗਾ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਸਾਲ ਪਹਿਲਾਂ ਪੰਜਾਬ ਦੀ ਬਾਗਡੋਰ ਸੰਭਾਲੀ। 2 ਸਾਲ ਪਹਿਲਾਂ ਉਹਨਾਂ ਨੇ ਬਤੌਰ ਮੁੱਖ ਮੰਤਰੀ ਪੰਜਾਬ ਦੇ ਸ਼ਪਥ ਗ੍ਰਹਿਣ ਕੀਤੀ ਔਰ ਲਗਾਤਾਰ 2 ਸਾਲ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਿਰ ਤੋੜ ਯਤਨ, ਸਿਰ ਤੋੜ ਮਿਹਨਤ ਕਰ ਰਹੇ ਨੇ। ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਾਤ ਦੇ 2-2 ਵਜੇ ਤੱਕ ਕਿਸਾਨ ਆਗੂਆਂ ਦੀ ਮੀਟਿੰਗ ਜਿਹੜੀ ਆ, ਉਹ ਕੇਂਦਰੀ ਮੰਤਰੀਆਂ ਦੇ ਨਾਲ ਕਰਵਾਉਂਦੇ ਨੇਗੇ। ਇੱਥੋਂ ਪਤਾ ਲੱਗਦਾ ਗਾ, ਇਹ ਸਬੂਤ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿੰਨੇ ਸੰਜੀਦਾ ਨੇ ਪੰਜਾਬ ਦੇ ਮਾਮਲਿਆਂ ਨੂੰ ਹੱਲ ਕਰਨ ਦੇ ਲਈ, ਕਿੰਨਾ ਦ੍ਰਿੜ ਇਰਾਦਾ ਰੱਖਦੇ ਨੇ ਪੰਜਾਬ ਦੇ ਮਾਮਲਿਆਂ ਨੂੰ ਹੱਲ ਕਰਨ ਲਈ, ਕਿੰਨਾ ਉਹਨਾਂ ਦਾ ਵਿਜ਼ਨ ਆ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਵੇ, ਕਿਸ ਤਰ੍ਹਾਂ ਪੰਜਾਬ ਨੂੰ ਮੁੜ ਵਿਕਾਸ ਦੀਆਂ ਲੀਹਾਂ ਤੇ ਲਿਆਂਦਾ ਜਾਵੇ। ਲਗਾਤਾਰ ਮੈਂ ਉਹਨਾਂ ਦੀ 2 ਸਾਲ ਦੀ ਸਖਤ ਮਿਹਨਤ ਤੋਂ ਇਹ ਵਾਚਿਆ ਗਾ, ਉਹਨਾਂ ਨਾਲ ਬਤੌਰ ਫਾਈਨਾਂਸ ਮਿਨਿਸਟਰ ਕੰਮ ਕਰਦੇ ਹੋਏ ਵਾਚਿਆ ਕਿਸ ਤਰ੍ਹਾਂ ਉਹ ਹਰ ਇੱਕ ਕੰਮ ਨੂੰ ਬੜੀ ਸ਼ਿੱਦਤ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ ਕਰਦੇ ਨੇ। ਤੀਜੇ ਸਾਲ ਦਾ ਪੰਜਾਬ ਦਾ ਬਜਟ ਅੱਜ ਪੰਜਾਬ ਦੀ ਇਸ ਪਵਿੱਤਰ ਵਿਧਾਨ ਸਭਾ ਦੇ ਅੰਦਰ ਪੇਸ਼ ਹੋਇਆ ਹੈਗਾ। ਤੀਜਾ ਬਜਟ 2 ਲੱਖ, ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾ 'ਚ ਦੱਸਿਆ, 2,04,918 ਕਰੋੜ ਰੁਪਏ ਦਾ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਤਜਵੀਜ਼ ਕੀਤਾ, ਜਿਹਦੇ ਵਿੱਚ ਮਾਲੀਆ ਘਾਟਾ ਅਤੇ ਵਿੱਤੀ ਘਾਟਾ ਕ੍ਰਮਵਾਰ 2.77 ਫੀਸਦੀ ਅਤੇ 3.80 ਫੀਸਦੀ ਜਿਹੜੇ ਅਸੀਂ ਉਹ ਟੀਚੇ ਰੱਖੇ ਨੇ, ਅਨੁਮਾਨ ਲਾਏ ਨੇਗੇ। ਜਦ ਕਿ ਪਿਛਲੇ ਸਾਲ ਇਹੀ ਸੇਮ, ਜਿਵੇਂ ਮਾਲੀਆ ਘਾਟੇ ਦੀ ਗੱਲ ਕਰਾਂ, 3.13 ਸੀ, ਜਿਹੜਾ ਕਿ ਹੁਣ 2.77 ਹੋ ਗਿਆ। ਇਸੇ ਤਰ੍ਹਾਂ ਵਿੱਤੀ ਘਾਟਾ 4.12 ਸੀ, ਜਿਹੜਾ ਕਿ ਅਸੀਂ ਹੁਣ 3.80 ਫੀਸਦੀ ਜਿਹੜਾ ਉਹ ਨੋਟ ਕੀਤਾ ਗਿਆ। ਸੋ ਮੈਂ ਸਮਝਦਾ ਇਹ ਇੱਕ ਬੜਾ ਪੋਜ਼ਿਟਿਵ ਸਟੈਪ ਆ ਸਰਕਾਰ ਦਾ। ਇਹ ਤਾਂ ਪੋਸੀਬਲ ਹੋ ਸਕਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ, ਇੱਕ ਨੇਕ ਨੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਆ। ਇਸੇ ਸਾਲ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਨਿਰਧਾਰਤ ਕੀਤੇ ਨੇਗੇ, ਰੈਵਨਿਊ ਐਕਸਪੈਂਡੀਚਰ ਦੇ 1,27,134 ਕਰੋੜ ਰੁਪਏ, 1,27,134 ਕਰੋੜ ਰੁਪਏ ਦੇ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇਗੇ। ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ, ਕੈਪੀਟਲ ਐਕਸਪੈਂਡੀਚਰ ਜਿਹੜੇ ਨੇ ਕਿ ਉਹ 8399, ਯਾਨੀ ਕਿ ਲਗਭਗ 8400, 8399 ਕਰੋੜ ਰੁਪਏ ਜਿਹੜੇ ਅਸੀਂ ਰਾਖਵੇਂ ਰੱਖੇ ਨੇ ਪੰਜਾਬ ਦੇ ਕੈਪੀਟਲ ਐਕਸਪੈਂਡੀਚਰ ਦੇ। ਇਸੇ ਤਰ੍ਹਾਂ ਪੀਆਈਡੀਬੀ ਦੀ ਮੈਂ ਗੱਲ ਕਰਾਂ, ਪੀਡਾ ਦੀ ਗੱਲ ਕਰਾਂ, ਉਹਦੇ ਚ ਕਪੈਕਸ ਦੇ ਇਹਦੇ ਨਾਲ ਹੀ, ਕਿਉਂਕਿ ਮੈਂ ਤਾਂ ਬੋਲ ਰਿਹਾ, 84 ਕਰੋੜ ਜੇ ਆਪਾਂ ਐਡ ਕਰ ਲਈਏ ਤਾਂ 1000 ਕਰੋੜ ਰੁਪਈਆ ਉਹਦੇ ਲਈ ਵੀ ਅਸੀਂ ਰਾਖਵਾਂ ਰੱਖਿਆ ਗਿਆ। ਸੋ ਕੁੱਲ ਜੇ ਮੈਂ ਕਹਾਂ ਤਾਂ ਇਹ 9400 ਕਰੋੜ ਰੁਪਇਆ ਰਾਸ਼ੀ ਤੈਅ ਹੋ ਜਾਂਦੀ ਹੈ। ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ 2.77 ਸਾਡਾ ਰੈਵਨਿਊ ਡੈਫਿਸਿਟ ਆ, ਇਹ 22,200, ਲਗਭਗ 244 ਕਰੋੜ ਰੁਪਏ ਬਣਦਾਗਾ। ਇਫੈਕਟਿਵ ਜਿਹੜਾ ਰੈਵਨਿਊ ਡੈਫਿਸਿਟ ਆ 22,244 ਕਰੋੜ ਰੁਪਇਆ, 2.77% GSDP ਦਾ, ਟੋਟਲ GSDP ਦਾ ਉਹ ਬਣਦਾਗਾ। ਇਸੇ ਤਰ੍ਹਾਂ ਫਿਸਕਲ ਡੈਫਿਸਿਟ ਦੀ ਮੈਂ ਗੱਲ ਕਰਾਂ, ਫਿਸਕਲ ਡੈਫਿਸਿਟ ਜਿਹੜਾ ਉਹ 30,464 ਕਰੋੜ ਰੁਪਏ, 30,400 ਕਰੋੜ ਰੁਪਏ, ਜਿਹੜਾ ਕਿ that is equal to 3.80% of the GSDP, 3.80% of the GDP, 3.80 of the GDP ਆ ਜਿਹੜੀ ਸਾਨੂੰ ਜਿਹੜੀ ਰੇਂਜ ਪਰਮਿਸੀਬਲ ਆ ਉਹ ਹੋਈ ਆ। ਸੋ ਇਸੇ ਤਰ੍ਹਾਂ ਮੈਂ ਇਫੈਕਟਿਵ ਜਿਹੜਾ ਆਊਟਸਟੈਂਡਿੰਗ that ਆ ਉਹਦੀ ਮੈਂ ਗੱਲ ਕਰਾਂ, 2,93,729 22-23 ਚ, 22-23 ਚ 2,93,729। ਇਸੇ ਤਰ੍ਹਾਂ 23-24 ਚ ਆਰਈ ਦੀ ਮੈਂ ਗੱਲ ਕਰਾਂ, ਆਰਈ ਦੀ ਗੱਲ 3,22,000, 23,135। ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ 3,53,600, ਜਿਹੜਾ ਕਿ ਬੜਾ ਇੰਪੋਰਟੈਂਟ ਪੁਆਇੰਟ ਆ। ਕਈ ਲੋਕ ਮੇਰੇ ਸਾਥੀ ਸੱਜਣ ਜਿਹੜੇ ਕਿ ਵਿਧਾਨ ਸਭਾ ਤੋਂ ਬਾਹਰ ਵੀ ਨੇ ਜਾਂ ਵਿਧਾਨ ਸਭਾ 'ਚ ਵੀ ਨੇਗੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਤੋਂ ਬਾਹਰ ਕੀਤਾ ਗਿਆ, ਕੁਝ ਨੂੰ ਅੰਦਰ ਭੇਜਿਆ, ਉਹ ਗੱਲ ਕਰਦੇ ਹੁੰਦੇ ਨੇ ਕਿ ਉਹਦੀ ਮੈਂ GSDP ਦੀ ਗੱਲ ਕਰਾਂ ਤਾਂ 22-23 ਚ 43.64 ਸੀਗਾ ਤੇ ਪਿਛਲੇ ਸਾਲ 43.84 ਸੀਗਾ। ਸੋ ਇਸ ਵਾਰ ਉਹ 44.5 ਆ, ਯਾਨੀ ਕਿ ਲਗਭਗ 44% ਹੈ, ਉਹਦੇ ਚ ਡਾਊਨ ਜਿਹੜਾ ਸੀ ਕਿਹਾ ਗਿਆ। ਸੋ ਇਸ ਤੋਂ ਬਿਨਾ ਹੋਰ ਵੱਖ-ਵੱਖ ਸੈਕਟਰਾਂ ਦੇ ਅੰਦਰ ਮੈਂ ਆਲਰੇਡੀ ਜਿਹੜਾ ਉਹ ਐਕਸਪਲੇਨ ਕਰ ਚੁੱਕਿਆ ਹੈਗਾ ਕਿ ਕਿਹੜੇ-ਕਿਹੜੇ ਰੱਖੇ ਨੇਗੇ। ਸੋ ਮੈਂ ਸਮਝਦਾ ਤੀਜਾ ਬਜਟ ਜਿਹੜਾ ਗਾ, ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ, ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ, ਦੋ ਬਜਟ ਸੀ, ਸੌਰੀ, ਦੋ ਬਜਟ ਸੀਗੇ, ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ, ਲੋਕ ਪੱਖੀ ਬਜਟ ਸੀਗੇ। ਤੀਜਾ ਬਜਟ ਵੀ ਜਿਹੜਾ ਗਾ ਉਹ ਲੋਕ ਪੱਖੀ ਆ, ਲੋਕਾਂ ਦੀਆਂ ਆਸ਼ਾਂ ਨੂੰ, ਪੰਜਾਬ ਦੇ ਐਗਰੀਕਲਚਰ ਖੇਤਰ ਨੂੰ, ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ, ਪੰਜਾਬ ਦੇ ਮੈਡੀਕਲ ਖੇਤਰ ਨੂੰ, ਪੰਜਾਬ ਦੇ ਸਰਵਿਸਿਜ਼ ਖੇਤਰ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ। ਸੋ ਮੈਂ ਸਮਝਦਾ ਇੱਕ ਸਰਬਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ। ਸੋ ਜਿਸ ਤਰ੍ਹਾਂ ਮੈਂ ਗੱਲ ਕਿਹਾ ਸੀਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਜੀਵੀਕੇ ਵਾਲਾ ਜਿਹੜਾ ਗੁਰੂ ਜੀ ਦਾ ਨਾਮ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਰੱਖਿਆ ਗਿਆ, ਉਹ ਵੀ ਅਸੀਂ ਇਸੇ ਸਾਲ 'ਚ ਖਰੀਦਿਆ ਗਿਆ, ਜਿਹੜਾ ਲਗਭਗ 1080 ਕਰੋੜ ਰੁਪਏ, ਜਿਹਦੀ ਕਾਸਟ ਬੜੀ ਘੱਟ ਹੈ, 1080 ਕਰੋੜ ਰੁਪਏ, ਜਦਕਿ ਜੇ ਨਵਾਂ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹਦੇ ਉੱਤੇ ਲਗਭਗ 8.5 ਫੀਸਦੀ, 8, ਮਤਲਬ 8 ਕਰੋੜ, 8.5 ਕਰੋੜ ਰੁਪਏ ਪ੍ਰਤੀ ਮੈਗਾਵਾਟ ਉੱਤੇ ਖਰਚਾ ਆਉਂਦਾ ਗਾ, ਜਦਕਿ ਅਸੀਂ ਉਹ ਪ੍ਰੋਜੈਕਟ ਜਿਹੜਾ ਉਹ 2 ਕਰੋੜ ਰੁਪਏ ਦੇ, ਸਿਰਫ 2 ਕਰੋੜ ਰੁਪਏ ਮੈਗਾਵਾਟ ਦੇ ਹਿਸਾਬ ਦੇ ਨਾਲ ਉਹਨੂੰ ਪਰਚੇਜ ਕੀਤਾ ਗਿਆ। ਡੋਰ ਸਟੈਪ ਡਿਲੀਵਰੀ, ਰਾਸ਼ਨ ਦੀ ਡਿਲੀਵਰੀ, ਉਹਦੇ ਲਈ ਰਾਖਵੇਂ ਫੰਡ ਰੱਖੇ ਗਏ ਨੇਗੇ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਲਗਾਤਾਰ ਉਹ ਜਿਵੇਂ ਪਹਿਲਾਂ 829 ਅਸੀਂ ਬਣਾਏ ਨੇਗੇ, ਇਹ ਲਗਾਤਾਰ ਇਸੇ ਤਰ੍ਹਾਂ ਪੂਰਾ ਸਾਲ ਭਰ ਖੁੱਲ੍ਹਦੇ ਵੀ ਰਹਿਣਗੇ ਔਰ ਲੋਕਾਂ ਨੂੰ ਸੇਵਾਵਾਂ ਵੀ ਜਿਹੜੀਆਂ ਉਹ ਜਾਰੀ ਜਿਹੜੀਆਂ ਰਹਿਣਗੀਆਂ। ਇਸੇ ਤਰ੍ਹਾਂ School of Brilliance, School of Education ਦੀ ਗੱਲ ਕਰੀਏ, ਸਕੂਲ ਆਫ ਬ੍ਰਿਲੀਅੰਸ 100 ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਨੂੰ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕੀਤਾ ਜਾਊਗਾ। ਸਕੂਲ ਆਫ ਐਮੀਨੈਂਸ ਪਿਛਲੇ ਸਾਲ ਅਸੀਂ ਕੀਤੇ ਸੀ 118, ਜਿਨ੍ਹਾਂ ਦੇ 14 ਬਣ ਕੇ ਤਿਆਰ ਹੋ ਗਏ, ਲੋਕਾਂ ਨੂੰ ਸਮਰਪਿਤ ਨੇਗੇ। ਇਸੇ ਤਰ੍ਹਾਂ School of Applied Learning, 40 school identify ਕੀਤੇ ਗਏ ਨੇਗੇ। School of Happiness, School of Happiness ਕਦੇ ਇਹ ਪ੍ਰਾਈਵੇਟ ਸਕੂਲਾਂ ਦਾ ਕਨਸੈਪਟ ਹੁੰਦਾ ਸੀਗਾ, ਪਰ ਲੇਕਿਨ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਕੂਲ ਆਫ ਹੈਪੀਨੈਸ ਜਿਹੜਾ ਉਹ 100 ਅਸੀਂ ਪ੍ਰਾਇਮਰੀ ਸਕੂਲ ਆਇਡੈਂਟੀਫਾਈ ਕੀਤੇ ਨੇਗੇ। ਅਗਲੇ ਸਾਲ ਦੇ ਦੌਰਾਨ ਸਕੂਲ ਆਫ ਹੈਪੀਨੈਸ 100 ਜਿਹੜੇ ਨੇਗੇ ਉਹ ਤਬਦੀਲ ਹੋਣਗੇ।
ਸੋ ਮੈਂ ਜ਼ਿਆਦਾ ਤੁਹਾਡੇ ਨਾਲ, ਕਿਉਂਕਿ ਪੂਰਾ ਦਾ ਪੂਰਾ ਬਜਟ ਮੈਂ ਲਗਭਗ 1 ਘੰਟਾ 20 ਮਿੰਟ ਦੇ ਵਿੱਚ ਤੁਹਾਡੇ, ਤੁਸੀਂ ਬਹੁਤ ਸਾਰੇ ਸਾਥੀ ਗੈਲਰੀ 'ਚ ਬੈਠੇ ਸੀਗੇ, ਸਨਮੁਖ ਅੰਕੜਿਆਂ ਸਮੇਤ ਕੀਤਾ ਗਿਆ। ਸੋ ਮੈਂ ਇੰਨਾ ਹੀ ਕਹਾਂਗਾ ਕਿ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਕੁਐਸਚਨ ਹੈ ਤਾਂ ਪਲੀਜ਼। ਹੈ ਜੀ। ਬਿਲਕੁਲ, ਜਦੋਂ ਪੰਜਾਬ 'ਚ ਇਲੈਕਸ਼ਨ ਹੋ ਰਹੀ ਸੀ 2022 'ਚ, ਉਦੋਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਿੱਤੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਂ ਸਮਝਦਾ ਸਭ ਤੋਂ ਵੱਡੀ ਗਰੰਟੀ ਸੀ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਕਿ ਅਸੀਂ ਸਿੱਖਿਆ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ। ਅਸੀਂ ਸਿੱਖਿਆ ਦੇ ਅੰਦਰ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰ ਸਾਹਿਬਾਨ ਨੂੰ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ, ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੀਆਂ ਅੱਛੀਆਂ ਅੱਛੀਆਂ ਇੰਸਟੀਟਿਊਸ਼ਨ ਹੈਗੀਆਂ, ਉਹਨਾਂ ਦੇ ਅੰਦਰ ਸਿਖਲਾਈ ਲੈਣ ਲਈ ਭੇਜਾਂਗੇ ਤਾਂ ਕਿ ਉੱਥੋਂ ਪੜ੍ਹ ਕੇ ਆ ਕੇ ਸਾਡੇ ਬੱਚਿਆਂ ਨੂੰ ਪੜ੍ਹਾਉਣ। ਉਹਦੇ ਵਿੱਚ ਅਸੀਂ ਬਿਲਕੁਲ 100% ਕਾਮਯਾਬ ਹੋਵਾਂਗੇ। ਸਕੂਲ ਆਫ ਐਮੀਨੈਂਸ ਵੀ ਬਣਨ ਲੱਗ ਗਏ ਔਰ ਸਾਡੇ ਅਧਿਆਪਕ, ਸਾਡੇ ਟੀਚਰ ਜਿਹੜੇ ਨੇਗੇ, ਉਹ ਬਾਹਰਲੇ ਸਟੇਟਾਂ ਜਾ ਕੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਏ ਨੇ। ਸਾਡੀ ਜਿਹੜੀ ਇਹ ਗਰੰਟੀ ਸੀਗੀ, ਉਹ ਅਸੀਂ ਲਗਭਗ ਉਹ ਤੇ ਪੂਰੀ ਹੋ ਚੁੱਕੀ ਹੈ। ਔਰ ਦੂਜੀ ਗਰੰਟੀ ਸੀ ਪੰਜਾਬ ਦੇ ਲੋਕਾਂ ਨੂੰ ਕਿ 300 ਯੂਨਿਟ ਅਸੀਂ ਫ੍ਰੀ ਆਫ ਕਾਸਟ ਇਲੈਕਟ੍ਰਿਸਿਟੀ ਦੇਵਾਂਗੇ। ਇਹਦੇ ਚੋਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਚੋਂ ਤਾਂ ਵੈਸੇ ਘੱਟ ਹੋਣਗੇ, ਬਹੁਤ ਸਾਰਿਆਂ ਨੂੰ ਜਿਹੜੀ ਆ ਉਹ 300 ਯੂਨਿਟ ਜਿਹੜੀ ਆ ਉਹ ਮੁਫਤ ਬਿਜਲੀ ਦੀ ਸਕੀਮ ਤੁਹਾਡੇ ਚੋਂ ਵੀ ਆਉਂਦੇ। ਤੁਹਾਨੂੰ ਪਤਾ ਕਿ 3 ਮਹੀਨਿਆਂ 'ਚ ਅਸੀਂ ਉਹ ਸੈਕੰਡ ਜਿਹੜੀ ਸਾਡੀ ਕਮਿਟਮੈਂਟ ਸੀ, ਜਿਹੜੀ ਗਰੰਟੀ ਸੀ, ਉਹ ਪੰਜਾਬ ਦੇ ਲੋਕਾਂ ਨਾਲ ਪੂਰੀ ਕੀਤੀ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਵਾਅਦਾ ਸੀਗਾ ਕਿ ਪ੍ਰਮਾਤਮਾ ਨਾ ਕਰੇ, ਜੇਕਰ ਪੰਜਾਬ ਦਾ ਕੋਈ ਨੌਜਵਾਨ, ਪੰਜਾਬ ਦਾ ਕੋਈ ਸੈਨਿਕ ਸੁਰੱਖਿਆ ਬਲ ਦੇ ਅੰਦਰ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਨੂੰ 1 ਕਰੋੜ ਰੁਪਈਆ ਸਹਾਇਤਾ ਰਾਸ਼ੀ ਵਜੋਂ ਦੇਵਾਂਗੇ। ਉਹ ਅਸੀਂ ਵਾਅਦਾ ਬਾਖੂਬੀ ਪੰਜਾਬ ਦੇ ਲੋਕਾਂ ਨੇ ਨਿਭਾਇਆ, ਪੂਰਾ ਹੋ ਗਿਆ ਔਰ 100% ਅਸੀਂ ਉਹਦੀ ਕਮਿਟਮੈਂਟ ਦੇ ਨਾਲ ਉਹ ਤੇ ਖਰੇ ਉਤਰੇ। ਮੈਂ ਦੱਸ ਰਿਹਾ, ਇਹ ਜਿਹੜੀਆਂ ਗਰੰਟੀਆਂ ਦੀ ਗੱਲ ਕਰ ਰਿਹਾ, ਸਿਰਫ ਮੈਂ ਸਮਝਦਾ ਮੋਟੀ ਮੋਟੀ ਇੱਕ ਗਰੰਟੀ ਰਹਿ ਗਈ, ਉਹ ਵੀ ਬੜੀ ਜਲਦੀ ਪੂਰੀ ਕਰਾਂਗੇ। ਪਰ ਲੇਕਿਨ ਹੁਣ ਤੱਕ ਲਗਭਗ ਅਸੀਂ ਆਪਣੀਆਂ 85% ਤੋਂ ਉੱਪਰ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਪੰਜਾਬ 'ਚ ਕਰ ਚੁੱਕੇ ਆਂਗੇ। ਸੋ ਬਿਲਕੁਲ ਇਹਦੇ ਨਾਲ ਦੀ ਨਾਲ ਅਸੀਂ ਆਪਦਾ ਰੈਵਨਿਊ ਜਿਹੜਾ ਗਾ, ਉਹਦੇ ਅੰਦਰ ਵੀ ਅਸੀਂ ਵਾਧਾ ਕੀਤਾ ਗਾ।
ਟੈਕਸ ਕਲੈਕਸ਼ਨ 'ਚ ਇਨਕਰੀਜ਼ਮੈਂਟ ਹੋਈ ਹੈਗੀ ਹੈ, ਇਹ ਕਾਰਨ ਕੀ ਹੈਗਾ? ਕੋਈ ਕਿੱਥੇ ਚੋਰੀ ਸੀ ਹੋ ਰਹੀ ਹੈ, ਕਿੱਥੇ ਸੀਗੇ ਵੀ ਕਿਉਂਕਿ ਉਹ ਸੀ ਤਕਰੀਬਨ ਇਨਕਰੀਜ਼ ਹੋਇਆ ਕਾਫੀ।
ਦੇਖੋ, ਪਿਛਲੀ ਸਰਕਾਰ ਦੇ ਸਮੇਂ 6% ਦਾ ਵਾਧਾ, ਸਿਰਫ 6% ਦਾ ਵਾਧਾ ਪਿਛਲੇ 5 ਸਾਲਾਂ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਔਨ ਟੈਕਸ ਰੈਵਨਿਊ ਦੇ ਵਿੱਚ ਹੋਇਆ ਸੀ, ਸਾਡੇ ਆਪਣੇ ਮਾਲੀਏ ਦੀ ਕਲੈਕਸ਼ਨ 'ਚ ਹੋਇਆ ਸੀ। ਔਰ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਹਦੇ 'ਚ 8% ਹੋਇਆ ਸੀ।
ਤਾਂ ਸਾਡੀ ਸਰਕਾਰ ਨੇ ਇਮਾਨਦਾਰੀ ਦੇ ਨਾਲ ਉਹਦੇ 'ਚ ਕਿੰਨਾ ਵਾਧਾ ਹੋ ਗਿਆ? 13% ਦਾ ਵਾਧਾ ਹੋਇਆਗਾ, 13% ਦਾ ਵਾਧਾ ਹੋਇਆਗਾ। ਇਹ ਮੇਰੀਆਂ ਰਿਪੋਰਟ ਨਹੀਂ, ਇਹ ਕੈਗ ਦੀ ਰਿਪੋਰਟ ਆ। ਕਈ ਵਾਰ ਕੋਈ ਸੱਜਣ ਕਹਿ ਦਿੰਦੇ ਨੇ, ਸਾਡੇ ਅਫਸਰ ਸਾਹਿਬਾਨ ਬੈਠੇ ਨੇ। ਇਹ ਜਿਹੜਾ ਡਬਲ 6 ਤੋਂ 12, 12 ਤੋਂ ਵੀ 13, ਡਬਲ ਤੋਂ ਵੀ ਉੱਪਰ ਦਾ ਵਾਧਾ ਹੋਇਆਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ, ਉਹਨਾਂ ਦੀ ਇਮਾਨਦਾਰੀ, ਨੇਕ ਨੀਤੀ ਦੀ ਸੋਚ ਆ। ਜਿੱਥੇ ਕਿਤੇ ਚੋਰੀ ਹੁੰਦੀ ਸੀਗੀ, ਉਹ ਚੋਰੀਆਂ ਖਤਮ ਕੀਤੀਆਂ ਨੇਗੀਆਂ। ਟੈਕਸ ਦੇ ਅੰਦਰ ਜੀਐਸਟੀ ਤੇ ਮੈਂ ਗੱਲ ਕਰਾਂ, ਹੈਦਰਾਬਾਦ ਆਈਆਈਟੀ ਵਰਗੇ ਜਿਹੜੀਆਂ ਇੰਸਟੀਟਿਊਸ਼ਨ ਨੇ, ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਉਹਨਾਂ ਦੇ ਮਾਡਲ, ਉਹਨਾਂ ਦੇ ਮੋਡਿਊਲਸ ਜਿਹੜੇ ਨੇ ਅਸੀਂ ਪਰਚੇਜ ਕੀਤੇ ਨੇਗੇ, ਉਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਗਾ। ਜਦੋਂ ਪੰਜਾਬ 'ਚ ਲਾਗੂ ਹੋਏ ਤਾਂ ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੋਰੀ ਵੀ ਰੁਕੀ ਆ ਔਰ ਉਹ ਸਾਰਾ ਪੈਸਾ ਜਿਹੜਾ ਉਹ ਸਾਡੇ ਖਜ਼ਾਨੇ 'ਚ ਆਇਆ ਗਿਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਿੱਲ ਲਾਓ ਇਨਾਮ ਪਾਓ ਸਕੀਮਾਂ, ਨਵੀਆਂ ਨਵੀਆਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਇਹ ਸਾਰੇ ਸਰਕਾਰ ਦੇ 2 ਸਾਲਾਂ 'ਚ ਪੋਜ਼ਿਟਿਵ ਕੰਮ ਨੇ ਜਿਨ੍ਹਾਂ ਦੇ ਨਾਲ ਸਾਡੇ ਟੈਕਸ ਦੀ ਕਲੈਕਸ਼ਨ ਜਿਹੜੀ ਆ ਉਹ ਵਧੀ ਆ।
चीमा साहब, जो बजट पेश किया है आपने, इसमें जो अगर देखा जाए रेवेन्यू कहाँ जनरेट होगा, कहाँ से, जो क्योंकि नया टैक्स लगाया नहीं आपने। और दूसरा ये है कि जो ये बजट पेश किया गया है तो इसमें जो कर्जा आपका है, जो कर्जे के लिए पंजाब जाना जाता है, कम कैसे होगा?
देखिए, जितना हम जहां जहां टैक्स की चोरी हो रही है उस टैक्स चोरी को हम लगातार ख़त्म कर रहे हैं। नेक्स्ट ईयर 2024-25 के लिए हमने अपना जीएसटी का रेवेन्यू टारगेट किया है 25,750 रुपये। 25 एस्टिमेट किया है कि 25,750 रुपये उसमें हमने बढ़ोतरी करनी है, उसमें हमने उसको आगे ले जाना है। इसे तरीके वैट, वैल्यू एडेड टैक्स की ਮੈਂ ਗੱਲ ਕਰਾਂ, 8550, ਹਾਂਜੀ, 8550 ਕਰੋੜ। ਸਟੇਟ ਦੀ ਐਕਸਾਈਜ਼ ਤੋਂ 10,350, 10,350। ਪਹਿਲੀ ਵਾਰ ਹੋਇਆਗਾ ਕਿ 5 ਦਾ ਅੰਕੜਾ 5 ਡਿਜਿਟ ਦੇ ਅੰਦਰ, 5 ਡਿਜਿਟ ਦੇ ਅੰਦਰ ਪੰਜਾਬ ਦੀ ਐਕਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ, ਜਦਕਿ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ, ਅਕਾਲੀ ਦਲ ਬੀਜੇਪੀ ਦੀ ਸੀ, ਉਹਨਾਂ ਦੇ ਸਮੇਂ ਤੱਕ ਸਿਰਫ 6151, ਮੈਂ ਬਿਲਕੁਲ ਇਹ ਦੇਖ ਲਿਓ, ਕਿਤੇ ਵੀ ਚੈੱਕ ਕਰ ਲਿਓ, ਸਿਰਫ 6100, 6151 ਕਰੋੜ ਦਾ ਸਾਲਾਨਾ ਐਕਸਾਈਜ਼ ਤੋਂ ਕਮਾਈ ਹੁੰਦੀ ਸੀ।
ਸਾਡੀ ਸਰਕਾਰ 'ਚ ਪਿਛਲੇ ਸਾਲ ਅਸੀਂ 10,000 ਦੇ ਨੇੜੇ ਪਹੁੰਚੇ ਸੀ। ਇਸ ਵਾਰ ਅਸੀਂ 10,350 ਕਰੋੜ ਰੁਪਏ ਨੂੰ ਕ੍ਰਾਸ ਕਰ ਰਹੇ ਹਾਂ। ਇਹ ਇੱਕ ਮੈਂ ਸਮਝਦਾ ਬਹੁਤ ਹੀ ਹਿਸਟੋਰੀਕਲ ਸਟੈਪ ਹੈ, ਤਾਂ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ। ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ, ਉਹ ਜਿਹੜੀ ਸਮਗਲਿੰਗ ਸੀ ਉਹਨੂੰ ਕਰਬ ਕੀਤਾ ਗਿਆ, ਉਹਨੂੰ ਖਤਮ ਕੀਤਾ ਗਿਆ।
ਚੀਮਾ ਸਾਹਿਬ, ਮਾਈਨਿੰਗ ਤੋਂ ਕਿੰਨੀ ਕਮਾਈ ਹੋਈ ਹੈ, ਇਸ ਦਾ ਕੋਈ ਜ਼ਿਕਰ ਨਹੀਂ ਹੈ ਬਜਟ ਦੇ ਵਿੱਚ। ਕਿੰਨੀ ਕਮਾਈ ਤੁਸੀਂ ਕੀਤੀ ਹੈ? ਨਵੀਆਂ ਸਾਈਟਾਂ ਖੋਲ੍ਹਣ ਦਾ ਜ਼ਿਕਰ ਜ਼ਰੂਰ ਕੀਤਾ ਗਿਆ।
ਦੇਖੋ, ਪਹਿਲੀ ਵਾਰ ਹੋਇਆ ਕਿ ਮਾਈਨਿੰਗ ਦੇ ਉੱਤੋਂ ਅਸੀਂ ਬਹੁਤ ਹੀ ਘੱਟ ਰੇਟ ਤੇ 5 ਰੁਪਏ 50 ਪੈਸੇ ਦੇ ਹਿਸਾਬ ਨਾਲ ਕੀਤਾ ਗਿਆ। ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਵਜ਼ਨ ਨਹੀਂ ਪਾਇਆ, ਲੋਡ ਨਹੀਂ ਪਾਇਆ, ਕਿਉਂਕਿ ਉਹ ਮਾਫੀਆ ਸੀ ਜਿਹੜਾ, ਉਹਨੂੰ ਖਤਮ ਕਰਨ ਦੇ ਇਰਾਦੇ ਨਾਲ ਅਸੀਂ ਇਹਦਾ ਜਿਹੜਾ ਰੇਟ ਘਟਾਇਆ ਸੀ। ਇਸੇ ਤਰ੍ਹਾਂ ਮੈਂ ਸਟੈਂਪਸ ਐਂਡ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਉਹਦੇ ਵਿੱਚ 5750 ਰੁਪਏ ਦਾ, 5750 ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆ ਗਿਆ, 25% ਦਾ ਵਾਧਾ। ਇਸੇ ਤਰ੍ਹਾਂ ਟੈਕਸ ਐਂਡ ਵਹੀਕਲ ਦੇ ਵਿੱਚ ਅਸੀਂ 4350 ਯਾਨੀ ਕਿ 31% ਦਾ, ਇਲੈਕਟ੍ਰਿਕ ਡਿਊਟੀ ਦੇ ਉੱਤੇ, ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ 3500 12% ਤੇ ਅਦਰ ਜਿਹੜੇ ਹੋਰ ਚਾਰਜੇਸ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵਿੱਚੋਂ 650 ਯਾਨੀ ਕਿ 30% ਦਾ ਅਸੀਂ ਵਾਧਾ ਰੱਖਿਆ। ਇਸੇ ਤਰ੍ਹਾਂ ਨਾਨ ਟੈਕਸ ਰੈਵਨਿਊ 'ਚ ਮਿਸਲੇਨੀਅਸ ਜਿਹੜੇ ਜਨਰਲ ਰਸੀਟਸ ਹੁੰਦੀਆਂ ਨੇਗੀਆਂ, ਉਹਦੇ ਵਿੱਚ ਵੀ ਅਸੀਂ 11% ਦਾ ਵਾਧਾ ਕੀਤਾ ਗਿਆ। ਪਿਛਲੇ ਸਾਲ ਆਰਈ ਦੇ ਅੰਦਰ ਉਹ 1051, 10,051 ਸੀਗਾ, ਜਿਹੜਾ ਕਿ ਹੁਣ ਅਸੀਂ ਵਧਾ ਕੇ 11,246 ਕੀਤਾ। ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਦੇ ਵਿੱਚ ਉਹ 260 ਤੋਂ ਵਧਾ ਕੇ 400 ਕੀਤਾ ਗਿਆ, 60%। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਵਿੱਚ 1255 ਕਰੋੜ ਤੋਂ ਵਧਾ ਕੇ 2530 ਕਰੋੜ ਕੀਤਾ ਗਿਆ। ਇਹ ਲਗਾਤਾਰ ਜਿਹੜਾ ਹੈਗਾ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ। ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਦਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ, ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ ਸੀ, ਸਾਰੇ ਉਹ ਟੈਕਸਾਂ ਦੇ ਅੰਦਰ ਕਲੈਕਸ਼ਨ ਤਾਂ ਵਧੀ ਆ ਕਿ ਜੇਕਰ ਪੰਜਾਬ ਦੇ ਅੰਦਰ ਫੈਲੇ ਵੱਖ-ਵੱਖ ਮਾਫੀਆ ਨੂੰ ਖਤਮ ਕੀਤਾ ਗਿਆ। ਜਿਹੜੇ ਮਾਫੀਏ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਸੀ, ਜਿਨ੍ਹਾਂ ਮਾਫੀਆ ਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ, ਜਿਨ੍ਹਾਂ ਮਾਫੀਆ ਦੇ ਰਾਹੀਂ ਕਾਂਗਰਸ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਅਕਾਲੀ ਦਲ ਬੀਜੇਪੀ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਉਹ ਸਾਰਾ ਮਾਫੀਆ ਜਿਹੜਾ ਸੀ ਡੰਪ ਕਰਤਾ, ਖਤਮ ਕਰਤਾ। ਤਾਂ ਹੀ ਜਿਹੜਾ ਰੈਵਨਿਊ ਜਿਹੜਾ ਉਹ 6% ਤੋਂ ਵੱਧ ਕੇ 13%, ਮੈਂ ਇੱਕ ਹੈੱਡ ਦੀ ਗੱਲ ਕਰ ਰਿਹਾ, ਹੋਇਆ।
ਚੀਮਾ ਸਾਹਿਬ, ਐਜੂਕੇਸ਼ਨ ਤੁਹਾਡੀ ਟੌਪ ਪ੍ਰਾਇਓਰਟੀ ਤੇ ਰਹੀ ਹੈ, ਪਰ ਇਸ ਸਾਲ ਐਜੂਕੇਸ਼ਨ ਦਾ ਬਜਟ ਘਟਿਆ ਵਧਣ ਦੀ ਥਾਂ ਤੇ। ਕਾਰਨ ਕੀ ਹੈ, ਕਿਉਂ ਘਟਾਇਆ ਗਿਆ?
ਬਿਲਕੁਲ ਨਹੀਂ ਜੀ, ਐਜੂਕੇਸ਼ਨ ਦਾ ਬਜਟ ਜਿਹੜਾ ਉਹ ਪਹਿਲੇ ਸਾਲ ਦੇ ਮੁਕਾਬਲੇ ਜਿਹੜਾ ਵਧਿਆ ਹੈਗਾ। ਹਾਂ, ਤੁਹਾਨੂੰ ਲੱਗਦਾ ਹੋਊਗਾ ਕਿ ਜਿਹੜੀਆਂ ਦੀਵਾਰਸ ਨੇ ਉਹਨਾਂ ਦਾ ਘਟ ਗਿਆ ਦੀਵਾਰ, ਕਿਉਂਕਿ ਪਿਛਲੇ ਸਾਲ ਅਸੀਂ ਇੰਨਾ ਉਹਨਾਂ ਦੀ ਬਜਟ ਰੱਖਿਆ ਸੀਗਾ। ਉਸ ਇਸ ਵਾਰ ਵੀ ਜਿਹੜਾ ਹਾਇਰ ਐਜੂਕੇਸ਼ਨ ਆ, ਉਹਦੇ 'ਚ 6% ਦਾ ਵਾਧਾ ਕੀਤਾ ਗਿਆ।
ਸਕੂਲ ਐਜੂਕੇਸ਼ਨ ਸਰ 85 ਕਰੋੜ ਘਟਾਇਆ ਜੀ।
ਨਹੀਂ ਨਹੀਂ, 6% ਦਾ ਕੀਤਾ ਗਿਆ।
ਘਟਾਇਆ ਨਹੀਂ, ਪਿਛਲੀ ਵਾਰੀ 17,000।
ਆਰਈ, ਸੌਰੀ, ਆਰਈ 'ਚ 6% ਦਾ ਵਾਧਾ ਸੀ। ਹੁਣ ਅਸੀਂ ਉਹਦੇ ਚ ਜਿਹੜਾ ਹਾਇਰ ਸਕੂਲ ਤੇ ਹਾਇਰ ਐਜੂਕੇਸ਼ਨ ਚ 11.5% ਦਾ ਵਾਧਾ ਹੈਗਾ। ਤੇ ਇਸੇ ਤਰ੍ਹਾਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ 3.6 ਦਾ, social welfare and justice 6.3 the, food supply 7 point the, EMPLOYMENT generation and training 'ਚ 1 ਪੁਆਇੰਟ ਦਾ, ਇਹ ਇਸ ਇਨਫਰਾਸਟ੍ਰਕਚਰ 'ਚ 16% ਤੋਂ ਉੱਪਰ ਦਾ ਵਾਧਾ ਕੀਤਾ ਗਿਆ। ਸੋ ਸਾਰੇ ਹੈੱਡ ਦੇ ਵਿੱਚ ਲਗਭਗ ਵਾਧੇ ਹੋਏ ਨੇਗੇ ਐਜ਼ ਪਰ ਲਾਸਟ ਜਿਹੜੇ ਈਅਰ।
ਚੀਮਾ ਸਾਹਿਬ, ਰੈਵਨਿਊ ਲਗਾਤਾਰ ਤੁਸੀਂ ਕਹਿ ਰਹੇ ਹੋ ਵਧ ਰਿਹਾ ਹੈ, ਕਰਜ਼ਾ ਕਿਉਂ ਵਧ ਰਿਹਾ ਜਿਸ ਤੋਂ ਬੂਸਟ ਹੈ?
ਬਿਲਕੁਲ, ਜਿਹੜਾ ਪੁਰਾਣਾ ਕਰਜ਼ਾ ਪੁਰਾਣੀਆਂ ਸਰਕਾਰਾਂ ਨੇ ਲਿਆਗਾ, ਉਹਦੀ ਜਿਹੜੀ ਉਸ ਕਰਜ਼ੇ ਦੀ ਜਿਹੜੀ ਕਿਸ਼ਤ ਆ ਜਾਂ ਉਸ ਕਰਜ਼ੇ ਦਾ ਇੰਟਰਸਟ ਜਿਹੜਾ ਹੈਗਾ, ਉਹ ਵੀ ਲਗਾਤਾਰ ਸਾਨੂੰ ਮੋੜਨਾ ਪੈ ਰਿਹਾ ਹੈਗਾ। ਸੋ ਪਿਛਲਾ ਜਿਹੜਾ ਅਪਰੋਕਸੀਮੇਟਲੀ ਜੇ ਮੈਂ ਗੱਲ ਕਰਾਂ ਤਾਂ 30,370 ਕਰੋੜ ਤੋਂ ਉੱਪਰ ਪੁਰਾਣੇ ਕਰਜ਼ੇ ਦਾ ਇੰਟਰਸਟ, ਵਿਆਜ ਜਿਹੜਾ ਉਹ ਮੋੜਿਆ ਗਿਆ। ਇਸੇ ਤਰੀਕੇ ਲਗਭਗ 29,023 ਜਿਹੜੀ ਪ੍ਰਿੰਸੀਪਲ ਅਮਾਉਂਟ ਆ, ਪ੍ਰਿੰਸੀਪਲ ਉਹਦੀ ਰੀਪੇਮੈਂਟ ਕੀਤੀ ਆ, ਕਿਉਂਕਿ ਬਹੁਤ ਸਾਰੇ ਕੰਟੀਨਿਊ ਜਿਹੜਾ ਪ੍ਰੋਸੈਸ ਹੁੰਦਾ, ਇਹ ਨਹੀਂ ਹੁੰਦਾ ਕਿ ਤੁਸੀਂ ਆਰਬੀਆਈ ਦੀਆਂ ਕੋਈ ਕਿਸ਼ਤਾਂ ਰੋਕ ਲਓਗੇ। ਜਦੋਂ ਵੀ ਆਰਬੀਆਈ ਸਾਡਾ ਜਿੰਨਾ ਵੀ ਖਜ਼ਾਨੇ 'ਚ ਪੈਸਾ ਜਾਂਦਾਗਾ, ਆਰਬੀਆਈ ਆਪਦਾ ਜਿਹੜਾ ਬਣਦਾ ਹੁੰਦਾ ਹਿੱਸਾ, ਜਿੰਨਾ ਵੀ ਸਾਡਾ ਲੋਨ ਲਿਆ ਹੋਇਆ ਹੈਗਾ ਪੁਰਾਣੀਆਂ ਸਰਕਾਰਾਂ ਨੇ, ਪਹਿਲਾਂ ਉਹ ਕੱਟ ਕੇ ਹੀ ਸਾਨੂੰ ਵਾਪਸ ਦਿੰਦੀਆਂ ਨੇ ਕਿ ਤੁਹਾਡਾ ਭਾਈ ਆ 100 ਰੁਪਏ ਆਇਆ ਸੀਗਾ, ਇਹਦੇ ਚੋਂ 25 ਰੁਪਏ ਤੁਹਾਡੇ ਕੱਟ ਲਏ ਗਏ ਤੇ ਤੁਹਾਡੇ 75 ਬਣਦੇ ਨੇ, ਤਾਂ ਤੁਹਾਨੂੰ ਜਿਹੜਾ ਉਹ ਵਾਪਸ ਆ ਜਾਂਦਾ ਹੈਗਾ। ਇਸੇ ਤਰ੍ਹਾਂ ਜਿਹੜੀਆਂ ਪੈਂਡਿੰਗ ਲਾਇਬਿਲਿਟੀ ਸੀਗੀਆਂ, ਜਿਵੇਂ ਪੈਂਡਿੰਗ ਲਾਇਬਿਲਿਟੀ ਜਿਹੜੀਆਂ ਪੁਰਾਣੀ ਸਰਕਾਰ ਦੀਆਂ ਤੁਸੀਂ ਕਹਿ ਰਹੇ ਹੋ ਕਿ ਉਦੋਂ ਘਟ ਗਿਆ, ਕਰਜ਼ਾ ਹੋਇਆ, ਉਹਦੇ 6279 ਕਰੋੜ ਰੁਪਏ, 6279 ਕਰੋੜ ਰੁਪਏ ਪੁਰਾਣੀਆਂ ਲਾਇਬਿਲਿਟੀ ਜਿਹ 'ਚ ਪੀਐਸਆਈਡੀਸੀ ਦੇ, ਪਨਸਪ ਦੇ, ਪੂਡਾ ਦੇ, ਪੀਐਸਏਡੀਬੀਆਈ ਦੇ, ਪੰਜਾਬ ਐਗਰੋ ਦੇ, ਪਾਵਰ ਸਬਸਿਡੀ ਦੇ, ਇਹ ਸਾਰੇ ਪੈਸੇ ਅਸੀਂ ਜਿਹੜੇ ਨੇਗੇ ਉਹ ਰੀਪੇ ਕੀਤੇ ਨੇ, ਵਾਪਸ ਕੀਤੇ ਨੇਗੇ।
ਤੇ ਕਰਜ਼ ਘੱਟ ਕਰਨ ਲਈ ਸਰਕਾਰ ਦਾ ਕੀ ਪਲਾਨ ਹੈ ਜੀ? ਕਿਉਂਕਿ ਇਸ ਹਿਸਾਬ ਨਾਲ ਤਾਂ ਲਗਾਤਾਰ ਵਧਦਾ ਜਾ ਰਿਹਾ, ਅੱਗੇ ਇਸ ਸਪੀਡ ਦੇ ਨਾਲ ਬਹੁਤ ਜ਼ਿਆਦਾ ਚਲਿਆ ਜਾਣਾ ਜੀ, ਇਹ ਬੈਕ ਕਿਵੇਂ ਹੋਊਗਾ, ਇਹਦੇ ਲਈ ਤੁਹਾਡਾ ਪਲਾਨ ਕੀ ਹੈ?
ਬਿਲਕੁਲ ਜੀ, ਲਗਾਤਾਰ ਜਿਹੜੇ ਪ੍ਰੈਜ਼ੈਂਟ ਜਿਹੜਾ ਟੈਕਸ ਰਜੀਮ ਚੱਲ ਰਹੀ ਹੈ, ਜੀਐਸਟੀ ਚੱਲ ਰਹੀ ਹੈ, ਉਹਦੇ ਅੰਦਰ ਅਸੀਂ ਆਪਦੀ ਟੈਕਸ ਕੰਪਲਾਈਂਸ ਨੂੰ, ਉਹਦੀ ਟੈਕਸ ਦੀ ਪ੍ਰਾਪਤੀ ਨੂੰ ਲਗਾਤਾਰ ਵਧਾ ਰਹੇ ਹੈਗੇ ਔਰ ਅਸੀਂ ਆਪਣਾ ਟੈਕਸ ਦੀ ਵਧਾ ਰਹੇ ਹੈਗੇ। ਇਸੇ ਕਰਕੇ ਜਿਹੜਾ ਪਿਛਲੇ ਸਾਲ ਨਾਲੋਂ ਡੈਟ ਲੈਣ ਦੀ ਕਿਰਿਆ, ਉਹਦੇ 4% ਦਾ, 4% ਜਿਹੜਾ ਇਸ ਸਾਲ ਅਸੀਂ ਕੱਟ ਲੈ ਰਹੇ ਹੈਗੇ। 4% ਦਾ ਜਿਹੜਾ ਉਹ ਘਾਟਾ ਹੋਏਗਾ, ਹੌਲੀ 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 ਡਿਕਲਾਈਨ ਹੋਊਗਾ। ਇਹ 30 35 ਸਾਲ ਦਾ ਵਧਾਇਆ ਹੋਏਗਾ, ਇੱਕ ਦਿਨ 'ਚ ਜਾਂ ਇਹ ਚੰਦ ਦਿਨਾਂ ਦੇ ਵਿੱਚ ਪੂਰਾ ਨਹੀਂ ਹੋਣਾ ਹੈਗਾ। 30 35 ਸਾਲ ਦੀ ਪ੍ਰਕਿਰਿਆ ਦੇ ਦੌਰਾਨ ਚੜਾਇਆ ਗਿਆ। ਸੋ ਅਸੀਂ ਇਹਨੂੰ 4% ਇਸ ਵਾਰ ਡਿਕਲਾਈਨ ਕੀਤਾਗਾ। ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਟੇਟ ਦੀ ਜਿਹੜੀ ਆ ਪ੍ਰਾਪਤੀ ਆ ਔਰ ਸਟੇਟ ਦਾ ਪੋਜ਼ਿਟਿਵ ਸਟੈਪ ਆ। Thank you ਜੀ। ਹੁਣ ਆਜੋ ਚਾਚਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।